ਠੇਕਾ ਜੀ ਢਾਈ ਢਾਈ ਲੱਖ ਨੂੰ ਹੈ ਜੀ ਮਰਬਾ।
ਸਿੱਧਾ ਹੀ ਹਿਸਾਬ ਆ ਢਾਈ ਲੱਖ ਦਾ ਮਰਬਾ।
ਹਾਂਜੀ, ਆ ਬਰਾਨੀ ਇਲਾਕਾ ਜੀ, ਇਹ ਢਾਈ ਲੱਖ।
ਜਿੱਦਾਂ ਹੁਣ ਅੱਜ ਜਮਾ ਕੱਕਾ ਰੇਤਾ ਜੀ, ਆਪਾਂ ਕਹਿ ਦਈਏ ਇੱਥੇ ਕੀ ਹੋਊਗਾ ਨਾ।
ਹਾਂਜੀ ਹਾਂਜੀ, ਹੁਣ ਨਰਮਾ ਉੱਗਿਆ ਪਿਆ ਜੀ, ਉਹ ਦੇਖ ਲਓ ਜੀ ਫੁਹਾਰੇ ਲੱਗੇ।
ਅੱਛਾ, ਉਹ ਆਪਾਂ ਦੇਖ ਗਏ ਤਾਂ ਉਧਰੋਂ ਪਾਣੀ ਊਂ ਛੱਡ ਗਏ ਤਾਂ ਉਹਦਾ ਪਾਣੀ ਤਾਂ ਫਿਰ ਇੱਧਰ ਦੀ ਲੰਘ ਜੂ ਸਾਰਾ, ਤੇ ਫਿਰ ਇਹ ਲਾਉਣੇ ਕਿਵੇਂ ਪਾਣੀ?
ਹਾਂਜੀ, ਇਹ ਤਾਂ ਢਾਲ ਬਹੁਤ ਹੈ ਜੀ। ਇਹ ਫੁਹਾਰੇ।
ਆਪਾਂ ਰਾਜਸਥਾਨ ਦੇ ਵਿੱਚ ਖੜੇ ਆ ਤੇ ਕਹਿੰਦੇ ਵੀ ਟਿੱਬਿਆਂ ਤੇ ਪਾਣੀ ਜਿਹੜਾ ਕਹਿੰਦੇ ਆਪਾਂ ਪੰਜਾਬੀ ਚੜਾਤਾ, ਟਿੱਬਿਆਂ ਤੇ ਪਾਣੀ ਬਈ ਰਾਜਸਥਾਨ ਵਾਲਿਆਂ ਨੇ ਸੱਚੀ ਚੜਾਤਾ। ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਸਾਰਾ ਟਿੱਬਾ ਹੀ ਆ ਤੇ ਢਾਲ ਇੱਧਰ ਨੂੰ ਫੁੱਲ ਆ, ਤੇ ਪਰ ਟਿੱਬਿਆਂ ਤੇ ਪਾਣੀ ਕਿਵੇਂ ਚੜਾਇਆ। ਤੇ ਕਣਕਾਂ ਦੇਖ ਲਓ ਤੁਸੀਂ, ਕਣਕਾਂ ਇੱਥੇ ਪੂਰੀ ਵਧੀਆ ਕਣਕ ਆ ਵੱਢੀ ਜਾਂਦੇ ਹੁਣ ਤੇ ਬੰਨੀਆਂ ਪਈਆਂ ਨਾ ਥੱਬੀਆਂ ਤੇ ਹੜੰਬੇ ਨਾਲ ਕੱਢਣਗੇ ਉਦੋਂ ਬਾਅਦ। ਤੇ ਆਪਾਂ ਕਿਵੇਂ ਪਾਣੀ ਚੜਾਇਆ ਤੇ ਕਿਵੇਂ ਕਣਕ ਕਰ ਲਈ ਟਿੱਬਿਆਂ ਤੇ, ਆਪਾਂ ਕਰਦੇ ਆਂ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਆ। ਤੇ ਕਣਕ ਵੀ ਪੂਰੀ ਵਧੀਆ ਖੜੀ ਆ, ਇਹ ਵੀ ਨਹੀਂ ਕੋਈ ਗੱਲ ਵੀ ਜਾਂ ਮਰੀ ਖੜੀ ਆ। ਤੇ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ ਠੀਕ ਹੈ, ਵਧੀਆ।
ਵੱਢੀ ਜਾਂਦੇ ਫਿਰ?
ਹਾਂਜੀ, ਵੱਢੀ ਜਾਂਦੇ ਜੀ।
ਠੀਕ ਆ। ਤੇ ਪਹਿਲਾਂ ਤਾਂ ਆਹ ਇੰਨੀ ਢਾਲ ਆ ਜਿਵੇਂ ਉਧਰੋਂ ਨਾ ਇੰਨਾ ਜ਼ਿਆਦਾ ਢਾਲ ਆ, ਜੇ ਆਪਾਂ ਦੇਖ ਗਏ ਤਾਂ ਉਧਰੋਂ ਪਾਣੀ ਊਂ ਛੱਡ ਗਏ ਤਾਂ ਉਹਦਾ ਪਾਣੀ ਤਾਂ ਫਿਰ ਇੱਧਰ ਦੀ ਲੰਘ ਜੂ ਸਾਰਾ, ਤੇ ਫਿਰ ਇਹ ਲਾਉਣੇ ਕਿਵੇਂ ਪਾਣੀ?
ਹਾਂਜੀ, ਐਂ ਢਾਲ। ਹਾਂਜੀ, ਇਹ ਤਾਂ ਢਾਲ ਬਹੁਤ ਹੈ ਜੀ। ਇਹ ਫੁਹਾਰੇ ਫੁਹਾਰੇ ਸਿਸਟਮ ਹੈ ਜੀ।
ਅੱਛਾ, ਫੁਹਾਰਾ ਸਿਸਟਮ ਹੈ, ਉੱਤੇ ਮੋਟਰ ਹੈ।
ਹਾਂ, ਫੁਹਾਰੇ ਨਾਲ ਜੀ। ਹਾਂਜੀ, ਮੋਟਰ ਹੈ ਜੀ।
ਠੀਕ ਆ। ਇਹ ਮੋਟਰ ਡਿੱਗੀ ਚੋਂ ਪਾਣੀ ਚੱਕਦੀ ਹੈ ਕਿ ਮੱਛੀ ਮੋਟਰ ਆ ਧਰਤੀ ਚੋਂ ਹੀ?
ਨਹੀਂ ਜੀ, ਮੱਛੀ ਮੋਟਰ ਲੱਗੀ ਹੈ ਜੀ।
ਤੇ ਥੱਲੇ ਵਾਲਾ ਪਾਣੀ ਪੂਰਾ ਮਿੱਠਾ ਪਾਣੀ ਹੈ, ਤੇ ਉਹ ਫੁਹਾਰਾ ਸਿਸਟਮ ਇਧਰ ਢਾਲ ਨੂੰ ਪਾਈਪਾਂ ਵਿਛਾ ਦਿੰਦੇ ਆ।
ਹਾਂਜੀ, ਧਰਤੀ ਤੋਂ। ਵਧੀਆ ਪਾਣੀ, ਵਧੀਆ ਪਾਣੀ। ਹੋਰ ਜੀ, ਪਾਈਪਾਂ ਵਸਾ ਦਿੰਦੇ ਆ, ਉਹ ਵਸਾਈਆਂ ਪਈਆਂ ਨਾ, ਉਹ ਲੱਗੀਆਂ ਪਏ ਫੁਹਾਰੇ ਜੀ, ਉਹ ਲੱਗੇ ਪਏ, ਉਹ ਫੁਹਾਰੇ ਆ ਜੀ।
ਠੀਕ ਹੈ, ਫੁਹਾਰੇ ਆ, ਚਾਲੀ ਪੰਤਾਲੀ ਫੁਹਾਰੇ ਚੱਲਦੇ ਆ।
ਚਾਲੀ ਪੰਤਾਲੀ ਫੁਹਾਰੇ ਚੱਲ ਜਾਂਦੇ ਆ। ਹਾਂਜੀ,
ਠੀਕ ਹੈ। ਇਹ ਕਿੰਨਾ ਹੈਗਾ ਏਰੀਆ ਕਿੰਨਾ ਹੈ ਜੀ ਆਪਾਂ ਗੱਲ ਕਰੀਏ ਤਾਂ?
ਇਹ ਜੀ ਮਰਬੇ ਦਾ ਲ- ਮਰਬਾ ਹੈ ਜੀ ਇਹ ਪੂਰਾ।
ਇੱਕ ਮਰੱਬਾ, ਇੱਕ ਮਰੱਬੇ ਚ ਕਿੰਨੇ ਆ ਗਏ ਕਿੱਲੇ ਜੇ ਕਹਿ ਦਈਏ ਪੰਜਾਬ ਚ?
ਹਾਂਜੀ, ਪੂਰਾ
ਜੇ ਇੱਧਰਲੇ ਪੱਚੀ ਕਿੱਲੇ ਆ।
ਪੱਚੀ ਹੈ ਜੀ। ਇੱਧ- ਇੱਧਰ ਪੱਚੀ ਕਿੱਲੇ ਹੈ ਜੀ।
ਠੀਕ ਹੈ, ਇੱਧਰ ਬਿੱਗੇ ਹਿਸਾਬ ਨਾਲ ਆ। ਠੀਕ ਆ, ਪੰਜ ਕਨਾਲੀ ਬਿੱਗਾ।
ਹਾਂ, ਪੰਜ ਕਨਾਲੀ ਵਿੱਘਾ ਹੈ ਜੀ। ਹਾਂਜੀ,
ਠੀਕ ਆ। ਤੇ ਇਹ ਹੁਣ ਤੁਸੀਂ ਕਿੰਨਾ ਦਿਹਾੜੀ 'ਚ ਕਿੰਨਾ ਵੱਢ ਦਿੰਦੇ ਆ ਜੇ ਆਪਾਂ ਬਿੱਗੇ ਹਿਸਾਬ?
ਇਹ ਜੀ ਪੌਣਾ ਕਿੱਲਾ ਵੱਢ ਦਿੰਦਾ ਮੈਂ ਤਾਂ ਜੀ, ਤੇ ਉਹ।
ਕੱਲਾ ਹੀ ਪੌਣਾ ਕਿੱਲਾ।
ਹਾਂਜੀ, ਹਾਂ, ਪੌਣਾ ਕਿੱਲਾ ਵੱਢ ਦਿੰਦਾ।
ਠੀਕ ਆ। ਇੱਕ ਮੈਂ ਹੋਰ ਵੇਖਣਾ ਵੀ ਢੱਡ ਢੁੱਡ ਹੈ ਨਹੀਂ ਸਾਡੇ ਤਾਂ ਇੱਧਰ ਪੰਜਾਬੀਆਂ ਦੇ, ਕੀ ਚੱਕਰ ਹੈ?
ਢਿੱਡ ਜੀ ਹੁਣ ਸਾਰੀ ਦਿਹਾੜੀ ਰੁੜਨਾ ਪੈਂਦਾ।
ਤੁਸੀਂ ਸਾਰੀ ਦਿਹਾੜੀ ਕੰਮ ਕਰਦੇ ਆ, ਅਸੀਂ ਵਿਹਲੇ ਹੋ ਗਏ ਆ, ਗਿੱਜ ਗਏ।
ਹਾਂਜੀ, ਸਾਰੀ ਦਿਹਾੜੀ। ਹਾਂ, ਵਧੀਆ। ਹਾਂ ਜੀ, ਪਿਛਲਾ ਪਿੰਡ ਤਾਂ ਆਪਣੇ ਮੁਕਤਸਰ ਕੋਲ ਹੈ ਜੀ, ਬਾਹਮਣ ਵਾਲਾ।
ਠੀਕ ਆ। ਤੇ ਪਿੱਛੋਂ ਕਿੱਥੋਂ ਆ? ਮੁਕਤਸਰ ਕੋਲ ਬਾਹਮਣ ਵਾਲਾ।
ਹਾਂਜੀ, ਇੱਧਰ ਰਹਿਣ ਬਹਿਣ ਇੱਧਰ ਕਰ ਲਈ ਅਸੀਂ।
ਠੀਕ ਆ। ਇੱਥੇ ਹੁਣ ਰਹਿਣ ਦੇ ਇੱਥੇ ਹੀ ਹੁਣ ਸਾਰਾ ਪਰਿਵਾਰ ਹੀ ਆ ਗਿਆ, ਚਾਚੇ ਤਾਂ ਇੱਧਰ।
ਹਾਂਜੀ, ਮੇਰੇ ਚਾਚੇ ਤਾਏ ਉੱਧਰ ਹੈ ਜੀ। ਹਾਂ
ਠੀਕ ਆ। ਤਾਂ ਹੁਣ ਇਹ ਵੱਢ ਲਈ ਕਣਕ ਹੈ, ਇਹ ਤੋਂ ਬਾਅਦ ਕਣਕ ਵੱਢਣ ਤੋਂ ਬਾਅਦ ਕੋਈ ਤੁਸੀਂ ਮਜ਼ਦੂਰੀ ਕਰਦੇ ਹੋ ਇਧਰ?
ਹਾਂਜੀ ਹਾਂਜੀ, ਨਰਮੇ ਦੇ ਖੁਦ ਖਾਦੀ ਦਾ ਵਧੀਆ ਕੰਮ ਚੱਲਦਾ ਜੀ।
ਮਜ਼ਦੂਰੀ ਦਾ ਕੰਮ ਹੈ। ਠੀਕ ਹੈ। ਇਹ ਨਰਮਾ ਪੂਰਾ ਵਧੀਆ,
ਵਧੀਆ ਨਰਮਾ ਜੀ ਦਾ ਦਸ ਕੁਇੰਟਲ ਵਿੱਘੇ ਦਾ ਚੜ ਜਾਂਦਾ ਜੀ।
ਠੀਕ ਹੈ, ਦਸ ਕੁਇੰਟਲ ਵਿੱਘੇ ਦਾ
ਆ ਆ ਜੀ ਇੱਥੇ ਅੱਠ ਕੁਇੰਟਲ ਚੜਿਆ ਜੀ ਇਸ ਵਾਹਨ ਚ ਜੀ।
ਐਸ ਵਾਹਨ ਚੋਂ, ਆਹ ਰੇਤੇ ਚੋਂ।
ਹਾਂਜੀ ਹਾਂਜੀ, ਅਸੀਂ ਆਪ ਚੁਗਿਆ ਇਹ ਨਰਮਾ। ਮੈਨੂੰ ਅੱਠ ਸਾਲ ਹੋ ਗਏ ਜੀ ਇੱਥੇ ਆਉਂਦੇ, ਨੌ ਸਾਲ।
ਹੂੰ ਜਿਵੇਂ ਉਹ ਕਹਿ ਦਿੰਦੇ ਆ ਵੇਖਣ ਚ ਤਾਂ ਹੁਣ ਅੱਜ ਜਮਾ ਕੱਕਾ ਰੇਤਾ ਜੀ, ਆਪਾਂ ਕਹਿ ਦਈਏ ਇੱਥੇ ਕੀ ਹੋਊਗਾ ਨਾ।
ਹਾਂਜੀ ਹਾਂਜੀ, ਹੁਣ ਨਰਮਾ ਉੱਗਿਆ ਪਿਆ ਜੀ, ਉਹ ਦੇਖ ਲਓ ਜੀ ਫੁਹਾਰੇ ਲੱਗੇ।
ਅੱਛਾ, ਉਹ ਨਰਮਾ ਉੱਗਿਆ ਪਿਆ ਪੂਰਾ।
ਹਾਂਜੀ, ਉੱਗਿਆ ਪਿਆ ਜੀ।
ਲਓ ਵੀ ਦਰਸ਼ਕੋ, ਪੂਰਾ ਵਧੀਆ ਨਰਮਾ ਉੱਗਿਆ ਪਿਆ।
ਹਾਂਜੀ,
ਕਣਕ ਕਣਕ ਵੀ ਕੋਈ ਉਹ ਗੱਲ ਨਹੀਂ ਵੀ ਜੇ ਜਮਾ ਨਹੀਂ, ਦਸ ਬਾਰਾਂ ਕੁਇੰਟਲ ਤੋਂ ਮਰਦੀ ਨਹੀਂ।
ਇਹ ਜੀ ਦਸ ਬਾਰਾਂ ਕੁਇੰਟਲ ਤੋਂ ਨਹੀਂ ਮਰਦੀ ਜੀ। ਹਾਂਜੀ,
ਤੇ ਰੇਟ ਕੀ ਆ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਜਿਵੇਂ ਜ਼ਮੀਨ ਦਾ ਕੀ ਰੇਟ ਆ ਜੇ ਕਿਸੇ ਨੇ ਇੱਥੇ ਹੁਣ ਤੁਹਾਡੇ ਰੇਟ 'ਚ?
ਠੇਕੇ ਤੇ ਜੀ।
ਹਾਂ, ਠੇਕੇ ਤੇ
ਠੇਕਾ ਜੀ ਢਾਈ ਢਾਈ ਲੱਖ ਨੂੰ ਹੈ ਜੀ ਮਰਬਾ।
ਸਿੱਧਾ ਹੀ ਹਿਸਾਬ ਆ ਢਾਈ ਲੱਖ ਦਾ ਮਰਬਾ।
ਹਾਂਜੀ, ਆ ਬਰਾਨੀ ਇਲਾਕਾ ਜੀ, ਇਹ ਢਾਈ ਲੱਖ ਨੂੰ ਹੈ ਵਿੱਘਾ।
ਇਧਰ ਮਰੱਬਾ ਹੀ ਜ਼ਿਆਦਾ ਚੱਲਦਾ ਤੇ ਬਿੱਗੇ ਹਨਾ, ਉਸ ਹਿਸਾਬ ਨਾਲ ਜ਼ਿਆਦਾ ਚੱਲਦੀ ਆ।
ਹਾਂਜੀ, ਹਾਂ
ਠੀਕ ਆ।
ਮੋਟਰ ਵਿੱਚ।
ਅੱਛਾ, ਇਸ ਤੋਂ ਇਲਾਵਾ ਗੁਆਰਾ ਵਗੈਰਾ ਜਾਂ ਕੋਈ ਹੋਰ?
ਹਾਂਜੀ, ਸਾਰਾ ਕੁਛ ਹੀ ਹੁੰਦਾ ਜੀ।
ਜ਼ਿਆਦਾ ਨਰਮਾ, ਨਰਮਾ ਤੇ ਕਣਕ, ਦੋ ਫਸਲਾਂ ਜ਼ਿਆਦਾ ਇਹ ਬਸ ਹੋ ਜਾਂਦੀਆਂ।
ਨਰਮਾ ਜੀ। ਹਾਂਜੀ, ਦੋ ਫਸਲਾਂ ਜ਼ਿਆਦਾ ਬੀਜਦੇ। ਹਾਂਜੀ, ਸਰੋਂ ਬਹੁਤ ਹੁੰਦੀ ਹੈ ਜੀ।
ਠੀਕ ਹੈ। ਸਰੋਂ ਬਹੁਤ ਹੁੰਦੀ ਹੈ।
ਸਰੋਂ ਜੀ ਪੰਜ ਸੱਤ ਸੱਤ ਕੁਇੰਟਲ ਨੂੰ ਮਾਰ ਜਾਂਦੀ ਹੱਥ, ਛੇ ਕੁਇੰਟਲ ਨੂੰ। ਉਹ ਜੀ ਅਸੀਂ ਵੱਢੀ ਆ, ਛੇ ਕੁਇੰਟਲ ਝੜੀ ਆ ਕਿੱਲੇ ਦੀ, ਬਰਾਨੀ ਆ ਉਹ ਵੀ।
ਹੂੰ, ਬਰਾਨੀ ਹੈ।
ਹਾਂਜੀ।
ਠੀਕ ਹੈ।
<laughs> ਬਹੁਤ।
ਤੇ ਨਹਿਰੀ ਪਾਣੀ ਤਾਂ ਫਿਰ ਇਹ ਇੱਥੋਂ ਜਿਹੜਾ ਟਿੱਬਾ ਕਰਕੇ ਤੇ ਇੱਥੋਂ ਥੱਲੋਂ ਜ਼ਮੀਨ ਚੋਂ ਕੱਢਣਾ ਪੈਂਦਾ ਵੀ ਨਹਿਰੀ ਆਉਂਦਾ ਨਹੀਂ ਇੱਧਰ, ਚੜ੍ਹਦਾ ਨਹੀਂਗਾ।
ਹਾਂ। ਹਾਂਜੀ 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 ਹਾਂਜੀ।
ਪਾਸੇ ਆਸੇ ਪਾਸੇ ਅਸੀਂ ਦੇਖ ਕੇ।
ਆ ਜੀ, ਆ ਤਾਂ ਨਹਿਰੀ ਆ ਜੀ। ਆ ਆ ਮਰਬਾ ਆ ਤਾਂ ਜੀ ਬਰਾਨੀ ਹੈ, ਇਹ ਤੋਂ ਅਗਲਾ ਮਰਬਾ ਨਹਿਰੀ ਹੈ।
ਅੱਛਾ, ਉਹ ਨਹਿਰੀ ਆ ਸਾਰਾ। ਹਾਂ, ਉਹ ਨਹਿਰੀ ਉਹ ਪੱਧਰਾ ਯਾਨੀ ਕਿ ਉਹ।
ਹਾਂ, ਇਸ ਮਰਬੇ ਦੀ ਚੁੰਡ ਹੈ ਜੀ, ਇੱਧਰ ਇੱਧਰ ਨਹਿਰੀ ਹੈ ਸਾਰਾ ਜੀ ਇਲਾਕਾ।
ਠੀਕ ਹੈ, ਠੀਕ ਹੈ, ਸਾਰਾ ਨਹਿਰੀ ਹੈ ਇਹ।
ਆ ਬਰਾਨੀ ਇਲਾਕਾ ਆ ਗਿਆ ਜੀ।
ਠੀਕ ਹੈ। ਅੱਛਾ, ਇਹ ਜੇ ਹੁਣ ਇੱਕ ਮੈਂ ਹੋਰ ਸਵਾਲ ਪੁੱਛੂੰਗਾ, ਨਸ਼ੇ ਦੀ ਜੇ ਗੱਲ ਕਰਕੇ, ਹੁਣ ਇੰਨਾ ਵੱਢਣਾ ਇੱਕ ਮੁਰੱਬਾ ਇਹ, ਕੋਈ ਕੋਈ ਚੱਲਦਾ ਇੱਧਰ ਕੋਈ ਜਾਂ ਫੀਮ ਭੁੱਕੀ ਜਾਂ ਪੋਸਤ ਕੋਈ ਜਮਾ ਵੈਸ਼ ਨੂੰ?
ਹਾਂਜੀ। ਨਹੀਂ ਜੀ, ਨਹੀਂ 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 ਵੀ ਜੀ, ਪੈਗ ਸੇ ਲਾਈਦਾ ਹੈ ਜੀ।
ਉਹ ਤਾਂ ਚੱਲ ਸ਼ਾਮ ਨੂੰ ਮਾੜਾ ਮੋਟਾ ਚੱਲਦਾ, ਹੋਰ ਕੋਈ ਨਸ਼ਾ ਨਹੀਂ, ਕੋਈ ਬਿਮਾਰੀ ਵੀ ਹੈ ਨਹੀਂ, ਮੈਂ ਤਾਂ ਹਨਾ ਘੱਟ ਬਿਮਾਰੀਆਂ।
ਹਾਂਜੀ। ਹਾਂ, ਨਹੀਂ, ਨਸ਼ਾ ਹੈ ਨਹੀਂ ਜੀ ਕੋਈ। ਨਹੀਂ ਜੀ, ਪੋਸਤ ਪੋਸਤ ਅਫੀਮ ਨਹੀਂ ਇੱਧਰ ਜੀ।
ਮੈਨੂੰ ਹਸਪਤਾਲ ਹੀ ਨਹੀਂ ਵੇਖੇ ਮੈਂ ਇੱਥੇ ਨੇੜੇ ਤੇੜੇ ਕਿਤੇ, ਦਿਸਿਆ ਹੀ ਨਹੀਂਗਾ ਮੈਨੂੰ ਲੱਗਦਾ।
ਹਾਂ ਹਾਂ ਜੀ, ਐਂ ਤਾਂ ਬੁੱਢਾ ਜੋੜ ਹੈ ਜੀ ਇਹ।
ਬੁੱਢਾ ਚਲੋ ਮੇਨ ਮੇਨ ਵੱਡੇ ਸ਼ਹਿਰਾਂ 'ਚ ਊਂ ਹੈ ਨਹੀਂਗਾ ਹਨਾ, ਛੋਟਾ।
ਹਾਂ, ਵੱਡੇ, ਹਾਂ ਹਾਂ, ਨਹੀਂ ਛੋਟੇ ਹੈ ਨਹੀਂ।
ਠੀਕ ਆ, ਤੇ ਬਹੁਤ ਵਧੀਆ ਲੱਗਿਆ, ਮਿਹਨਤ ਕਰਦੇ ਹਨਾ।
ਹਾਂਜੀ
ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਕਿਸੇ ਨੇ ਵਾਕਈ ਬਰਾੜ ਦੇ ਕਹਿਣ ਨੂੰ ਕੀੜਾ ਕੱਢਣਾ ਹੀ ਆ ਵੀ ਠੇਕੇ ਤੇ ਜ਼ਮੀਨ ਲੈਣੀ ਆ, ਦਵਾ ਦੋਗੇ?
ਹਾਂਜੀ, ਠੇਕੇ ਦਵਾ ਦਿਆਂਗੇ ਜੀ, ਜੇ ਕਿਸੇ ਨੇ ਲੈਣੀ ਹੈ, ਲ- ਦਵਾ ਦਿਆਂਗੇ।
ਲੈ ਵੀ ਇੱਥੇ ਆਇਓ। ਨੰਬਰ ਯਾਦ ਆ, ਮੋਬਾਈਲ ਨੰਬਰ?
ਨੰਬਰ ਮੇਰੇ ਯਾਦ ਹੈ ਨਹੀਂ ਜੀ ਜਿਹੜਾ।
ਚੱਲ ਕੋਈ ਨਹੀਂ, ਆਪਾਂ ਪੁੱਛ ਕੇ ਤੁਸੀਂ ਕਮੈਂਟ ਕਰ ਦਿਓ ਜਿਹਨੇ ਲੈਣੀ ਆ ਤਾਂ ਆਪਾਂ ਗੱਲ ਕਰਾ ਦਾਂਗੇ।
ਹਾਂਜੀ
ਤੇ ਲੈ ਇੱਥੇ ਇੱਕ ਮੁਰੱਬਾ ਹੀ ਮਿਲ ਜਾਂਦਾ ਨਾ ਢਾਈ ਦਾ,
ਹਾਂਜੀ, ਢਾਈ ਲੱਖ ਚ ਤੁਹਾਨੂੰ ਉਹ ਮਰਬਾ ਦਵਾ ਦਿਆਂਗੇ, ਮੋਟਰ ਲੱਗੀ ਹੈ ਜੀ।
ਉਹ ਮੁਰੱਬਾ ਦਵਾ ਦਾਂਗੇ।
ਹਾਂਜੀ ਹਾਂਜੀ
ਹਾਂ, ਮਿਹਨਤ ਦੇਣੀ ਪਊਗੀ ਗਰੀਬ ਬੰਦੇ ਨੂੰ, ਇਹ ਵੀ ਗੱਲ ਹੈਗੀ ਆ। ਤੇ ਬਾਕੀ ਬਈ ਵੀਡੀਓ ਕਿਵੇਂ ਲੱਗੀ? ਹੋਰ ਆਪਾਂ ਰਾਜਸਥਾਨ 'ਚ ਗੇੜਾ ਲਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਹੋਰ ਵੀ ਜ਼ਮੀਨਾਂ, ਖੇਤੀ ਕਿਵੇਂ ਆ, ਇੱਥੋਂ ਦੇ ਲੋਕ ਕਿਵੇਂ ਆ ਹਨਾ, ਮਿਲਣਸਾਰ ਲੋਕ। ਵੱਡੀ ਗੱਲ ਆ, ਚਾਅ ਚੜ ਜਾਂਦਾ ਇਹਨਾਂ ਲੋਕਾਂ ਨੂੰ ਜਦੋਂ ਅਸੀਂ ਇੱਥੇ ਹੁੰਦੇ ਆ ਨਾ ਬਈ ਬਾਹਰ ਨੂੰ।
ਹਾਂਜੀ ਹਾਂਜੀ, ਪੰਜਾਬ ਦੇ ਬੰਦੇ ਵਧੀਆ ਹੈ ਜੀ, ਪੰਜਾਬ ਦੇ।
ਵਧੀਆ ਬੰਦੇ ਆ ਪੰਜਾਬ ਦੇ।
ਹਾਂਜੀ।
ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।